Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਕ੍ਰਿਸਟੀਆ ਫਰੀਲੈਂਡ ਬਾਰੇ, ਅੱਜ ਅਸਤੀਫਾ ਦੇ ਸਕਦੇ ਨੇ, ਕੀ ਮਾਮਲਾ ਆ? ਦੂਜਾ, ਜਿਹੜੀ ਜੌਨ ਰਸਟਡ ਦੀ ਲੀਡਰਸ਼ਿਪ ਤੇ ਉਸ ਪਾਰਟੀ ਦੇ ਵਿੱਚ ਕਥਿਤ ਜਾਅਲੀ ਮੈਂਬਰਾਂ ਦੀ ਭਰਤੀ ਦਾ ਮਾਮਲਾ ਸਾਹਮਣੇ ਆਇਆ। ਤੀਜੀ ਗੱਲਬਾਤ ਕਰਨੀ ਹੈ ਕਿ ਕੈਨੇਡਾ ਵਾਸੀ ਅਜੇ ਵੀ ਅਮਰੀਕਾ ਦੀ ਯਾਤਰਾ ਨਹੀਂ ਕਰ ਰਹੇ। BC ਦੀ ਇਕਨੋਮੀ ਸੰਬੰਧੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਫੂਡ ਬੈਂਕ ਕੈਨੇਡਾ ਵੱਲੋਂ ਜਿਹੜੀ ਰਿਪੋਰਟ ਜਾਰੀ ਕੀਤੀ ਹੈ, ਉਹਦੇ ਬਾਰੇ ਤੁਹਾਡੇ ਨਾਲ ਕੁਝ ਮਹੱਤਵਪੂਰਨ ਗੱਲਾਂ ਬਾਤ ਕਰਨੀ ਹੈ। ਕ੍ਰਿਸਟੀਆ ਫਰੀਲੈਂਡ, ਮੰਨਿਆ ਜਾ ਰਿਹਾ ਕਿ ਉਹਨਾਂ ਨੇ ਹੁਣ ਕੈਬਨਿਟ ਦੀ ਆਪਣੀ ਉਹਦੇ ਤੋਂ ਅਸਤੀਫਾ ਦੇ ਦੇਣਾ ਤੇ ਸਪੈਸ਼ਲ ਜਿਹੜਾ ਉਹਨਾਂ ਦਾ ਕੰਮ ਆ ਕਿ ਜਿਹੜੀ ਅਪੁਆਇੰਟਮੈਂਟ ਯੂਕਰੇਨ ਦੇ ਵਿੱਚ ਖਾਸ ਤੌਰ ਦੇ ਉੱਤੇ ਉਹਨਾਂ ਦੀ ਅਪੁਆਇੰਟਮੈਂਟ ਕੀਤੀ ਗਈ ਆ, ਇਹ ਬਹੁਤ ਵੱਡੀ ਗੱਲਬਾਤ ਆ। ਜਿਹੜੀ ਅਨਾਉਂਸਮੈਂਟ ਆ, ਫਾਰਮਲ ਅਨਾਉਂਸਮੈਂਟ ਅੱਜ, ਮਤਲਬ ਜਦੋਂ ਆਪਾਂ ਗੱਲਬਾਤ ਕਰ ਰਹੇ ਹਾਂ, ਹੋ ਸਕਦਾ ਉਦੋਂ ਤੱਕ ਹੋ ਜਵੇ। ਤੇ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਦੀ ਵਿਜ਼ਿਟ ਹੋਈ ਆ, ਫਰੀਲੈਂਡ ਜਿਹੜੀ ਉਹ ਯੂਕਰੇਨ ਦੇ ਵਿੱਚ ਸੀਗੇ ਪਿਛਲੇ ਹਫਤੇ ਕੈਨੇਡਾ ਦੇ ਐਮਬੈਸਡਰ ਜਿਹੜੇ ਹੈਗੇ ਆ ਨਤਾਲਕਾ ਦੇ ਨਾਲ ਤੇ ਜਿਹੜੇ ਜਾਨ ਕ੍ਰਿਚੀਅਨ ਜਿਹੜੇ ਆਪਣੇ ਐਕਸ ਪ੍ਰਾਈਮ ਮਿਨਿਸਟਰ ਨੇ ਉਹਨਾਂ ਦੇ ਨਾਲ ਤੇ ਨਿਊ ਫਾਊਂਡਲੈਂਡ ਦੇ ਸਾਬਕਾ ਪ੍ਰੀਮੀਅਰ ਜਿਹੜੇ ਐਂਡਰਿਊ ਫਰੇ, ਉਹਨਾਂ ਦੇ ਨਾਲ ਇਹ ਉੱਥੇ ਯੂਕਰੇਨ ਦੇ ਵਿੱਚ ਗਏ ਆ। ਕ੍ਰਿਸਟੀਆ ਫਰੀਲੈਂਡ ਦਾ ਯੂਕਰੇਨ ਦੇ ਨਾਲ ਵੀ ਸੰਬੰਧ ਆ, ਯੂਕਰੇਨੀਅਨ ਰੂਟਸ ਨੇ ਇਹਨਾਂ ਦੀਆਂ ਤੇ ਪਹਿਲਾਂ ਇਹ ਯੂਕਰੇਨ ਦੇ ਵਿੱਚ ਵੀ ਰਹੇ ਆ ਤੇ ਰਸ਼ੀਆ ਦੇ ਵਿੱਚ ਵੀ ਰਹੇ ਆ, ਜਦੋਂ ਇੱਕ ਜਰਨਲਿਸਟ ਵਜੋਂ ਇਹ ਕੰਮ ਕਰਦੇ ਸੀ। ਸੋ ਅੱਜ ਮੰਗਲਵਾਰ ਨੂੰ ਜਦੋਂ ਰਿਪੋਰਟਰਾਂ ਨੇ ਇਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਪਾਰਲੀਮੈਂਟ ਹਿੱਲ ਦੇ ਉੱਤੇ, ਤਾਂ ਇਹਨਾਂ ਨੇ ਉਹਨਾਂ ਦਾ ਜਵਾਬ ਨਹੀਂ ਦਿੱਤਾ, ਰਿਸਪੌਂਡ ਨਹੀਂ ਕੀਤਾ। ਜਿਹੜਾ ਇਹ ਵੀ ਆਪਾਂ ਜਾਣਦੇ ਹਾਂ ਕਿ ਇਹਨਾਂ ਦੀ ਜਿਹੜੀ ਸੈਕੰਡ ਕੈਬਨਿਟ ਰੈਜ਼ਿਗਨੇਸ਼ਨ ਆ, ਇਹ 9 ਮਹੀਨੇ ਪਹਿਲਾਂ ਇਹ ਜਸਟਨ ਟਰੂਡੋ ਦੀਆਂ ਜਿਹੜੀਆਂ ਇਕਨੋਮਿਕ ਪਾਲਿਸੀ ਦੇ ਸੰਬੰਧ ਵਿੱਚ ਵੀ ਇਹ ਕੈਬਨਿਟ ਦੇ ਵਿੱਚੋਂ ਬਾਹਰ ਆ ਗਏ ਸੀ। ਹੁਣ ਟਰੂਡੋ ਨੇ ਜਦੋਂ ਰਿਜ਼ਾਈਨ ਕਰ ਦਿੱਤਾ, ਕ੍ਰਿਸਟੀਆ ਫਰੀਲੈਂਡ ਨੇ ਲਿਬਰਲ ਲੀਡਰ ਦੇ ਲਈ ਵੀ ਰਨ ਕੀਤਾ ਮਾਰਕ ਕਾਰਨੀ ਦੇ ਨਾਲ, ਪਰ ਮਾਰਕ ਕਾਰਨੀ ਜਿੱਤ ਗਏ, ਇਹ ਜਿੱਤ ਨਹੀਂ ਸਕੇ। ਮਾਰਕ ਕਾਰਨੀ ਦੀ ਜਿੱਤ ਜਿਹੜੀ ਬਹੁਤ ਵੱਡੀ ਸੀ, ਲੈਂਡਸਲਾਈਡ ਵਿਕਟਰੀ ਸੀਗੀ। ਕੈਬਨਿਟ ਕੈਰੀਅਰ ਲਗਭਗ 10 ਸਾਲ ਤੋਂ ਇਹਨਾਂ ਨੇ ਕਈ ਵੱਡੇ ਰੋਲ, ਜਿਵੇਂ ਇੰਟਰਨੈਸ਼ਨਲ ਟ੍ਰੇਡ ਮਿਨਿਸਟਰ ਰਹੇ ਆ, ਫੋਰਨ ਅਫੇਅਰ ਮਿਨਿਸਟਰ ਰਹੇ ਆ, ਇੰਟਰਗਵਰਨਮੈਂਟਲ ਅਫੇਅਰ ਮਿਨਿਸਟਰ ਰਹੇ ਆ ਤੇ ਡਿਪਟੀ ਪ੍ਰਾਈਮ ਮਿਨਿਸਟਰ ਵੀ ਇਹ ਰਹੇ ਆ। ਬਹੁਤ ਸਾਰੀਆਂ ਅਚੀਵਮੈਂਟਸ ਇਹਨਾਂ ਦੀਆਂ। ਇਹਨਾਂ ਨੇ ਖਾਸ ਤੌਰ ਦੇ ਉੱਤੇ ਜਿਹੜਾ ਨਾਫਤਾ ਦੀ ਨੈਗੋਸ਼ੀਏਸ਼ਨ ਸੀਗੀ, ਉਹਦੇ ਵਿੱਚ ਇਹਨਾਂ ਨੇ Canada European Union trade deal sign ਕੀਤੀ ਆ। ਇਹ ਪਹਿਲੀ ਡਿਪਟੀ PM ਬਣੀ ਆ 2006 ਤੋਂ ਬਾਅਦ। ਸੋ ਹੁਣ ਜਿਹੜਾ ਇਹਨਾਂ ਦਾ ਇਸ ਵੇਲੇ ਰੋਲ ਹੈਗਾ, ਮਾਰਚ ਦੇ ਜਦੋਂ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਆਏ ਆ, ਇਹਨਾਂ ਨੂੰ ਟਰਾਂਸਪੋਰਟ ਤੇ ਜਿਹੜੇ ਇੰਟਰਨਲ ਟ੍ਰੇਡ ਮਿਨਿਸਟਰ ਬਣਾਇਆ ਗਿਆ। ਟ੍ਰੇਡ ਤੇ ਬੈਰੀਅਰ ਜਿਹੜੇ ਆ US Canada trade ਵਾਰ, ਉਹਦੇ ਵਿੱਚ ਇਹਨਾਂ ਨੇ ਕਾਫੀ ਉਹਦੇ ਉੱਤੇ ਕੰਮ ਕੀਤਾ ਆ। ਸੋ ਇਹ ਜਿਹੜਾ ਸਪੈਸ਼ਲ ਮਿਸ਼ਨ ਆ ਇਹਨਾਂ ਦਾ ਯੂਕਰੇਨ ਦੇ ਵਿੱਚ, ਇਹ ਕੈਨੇਡਾ ਨੂੰ ਰਿਪਰੈਜ਼ੈਂਟ ਕਰਨਗੇ ਯੂਕਰੇਨ ਦੇ ਵਿੱਚ ਇੱਕ ਸਪੈਸੀਫਿਕ ਫੋਕਸ ਦੇ ਨਾਲ ਜਾਂ ਇੱਕ ਮੈਂਡੇਟ ਦੇ ਨਾਲ, ਨਾਰਮਲ ਐਮਬੈਸੀ ਡਿਊਟੀ ਹੁੰਦੀਆਂ ਕੁਛ ਤਾਂ ਦੂਜੀਆਂ ਸਟੇਟ, ਦੂਜੀਆਂ ਜਿਹੜੇ ਆਪਣੇ ਹੁੰਦੇ ਆ ਦੇਸ਼, ਉਹਨਾਂ ਦੇ ਵਿੱਚ, ਪਰ ਇਹਨਾਂ ਸਾਰਿਆਂ ਤੋਂ ਵੱਖਰੇ ਤੇ ਬਹੁਤ ਮਹੱਤਵਪੂਰਨ ਇਹਨਾਂ ਦਾ ਰੋਲ ਹੋਊਗਾ। ਹਾਈ ਪ੍ਰੋਫਾਈਲ ਰੋਲ ਆ ਕ੍ਰਿਸਟੀਆ ਫਰੀਲੈਂਡ ਦਾ। ਇਹਦਾ ਮਤਲਬ ਇਹ ਆ ਕਿ ਆਮ ਤੌਰ ਦੇ ਉੱਤੇ ਜਦੋਂ ਇਸ ਅਹੁਦੇ ਤੇ ਕਿਸੇ ਨੂੰ ਲਾਇਆ ਜਾਂਦਾ ਤਾਂ ਬਹੁਤ ਸੀਨੀਅਰ ਇੱਕ ਟਰਸਟਡ ਵਿਅਕਤੀ ਇਹਦੇ ਲਈ, ਇਸ ਐਕਸਪਰਟੀਜ਼ ਲਈ ਚੁਣਿਆ ਜਾਂਦਾ। ਸਰਕਾਰ ਦੇ ਨਾਲ ਸਿੱਧਾ ਸੰਬੰਧ ਆ। ਜਿਹੜਾ ਇਹ ਸਿੱਧਾ ਸੰਬੰਧ ਦਾ ਮਤਲਬ ਇਹ ਆ ਕਿ ਇਹ ਸਿੱਧਾ ਕੈਨੇਡੀਅਨ ਪ੍ਰਾਈਮ ਮਿਨਿਸਟਰ ਨੂੰ ਰਿਪੋਰਟ ਕਰਨਗੇ ਤੇ ਜਿਹੜੀ ਕੈਬਨਿਟ ਨੂੰ, ਨਾ ਸਿਰਫ ਕਿ ਜਿੱਦਾਂ ਰੈਗੂਲਰ ਜਿਹੜੀ ਡਿਪਲੋਮੈਟਿਕ ਚੇਨ ਹੁੰਦੀ ਆ ਉਹਦੇ ਥਰੂ ਜਾਣਗੇ। ਜਿਹੜੀਆਂ ਫਲੈਕਸੀਬਲ ਰਿਸਪੌਂਸਿਬਿਲਟੀਜ਼ ਨੇ ਇਹਨਾਂ ਦੀਆਂ, ਜਿਹੜੀ ਹੈਗੀ ਆ ਜੌਬ ਹੈਗੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਰਾਜਨੀਤਿਕ ਜਿਹੜਾ ਦੋਹਾਂ ਦੇ ਵਿੱਚ ਸੰਬੰਧ ਬਣ ਸਕੇ, ਕੋਆਰਡੀਨੇਟ ਕਰ ਸਕਣ ਜਿਹੜੀ ਏਡ ਇਧਰੋਂ ਉਹਨਾਂ ਦੀ ਮਦਦ ਦਿੱਤੀ ਜਾ ਰਹੀ ਆ, ਟ੍ਰੇਡ ਦੀ ਸਪੋਰਟ ਕਰ ਸਕਣ ਜਿਹੜਾ ਵਪਾਰ ਦੋਹਾਂ ਦੇਸ਼ਾਂ ਦੇ ਵਿਚਕਾਲੇ ਹੈਗਾ ਆ, ਤੇ ਜਿਹੜਾ ਕਿਸੇ ਨਾ ਕਿਸੇ ਤਰ੍ਹਾਂ ਸਿਕਿਉਰਿਟੀ ਇਸ਼ੂ ਜਾਂ ਸ਼ਾਂਤੀ ਦੇ ਇਸ਼ੂਜ਼ ਦੇ ਉੱਤੇ ਕੰਮ ਕਰ ਸਕਣ। ਸੋ ਜਾਂ ਇਹ ਟੈਂਪਰੇਰੀ ਜਾਂ ਪ੍ਰੋਜੈਕਟ ਬੇਸ ਆ। ਅੰਬੈਸਡਰ ਕੀ ਹੁੰਦਾ ਕਿ ਉਹਨਾਂ ਦੀ ਪੋਸਟ ਹੁੰਦੀ ਹੈ ਕਈ ਸਾਲਾਂ ਦੇ ਲਈ। ਜਿਹੜਾ ਸਪੈਸ਼ਲ ਐਨਵੋਏ ਦਾ ਰੋਲ ਹੁੰਦਾ ਆ, ਉਹ ਆਮ ਤੌਰ ਦੇ ਉੱਤੇ ਛੋਟੀ ਟਰਮ ਦੇ ਲਈ ਹੁੰਦਾ ਆ ਤੇ ਇੱਕ ਪਾਰਟਿਕੂਲਰ ਇਸ਼ੂ ਦੇ ਨਾਲ ਹੁੰਦਾ ਆ। ਹੁਣ ਫਰੀਲੈਂਡ ਨੂੰ ਕਿਉਂ ਚੁਣਿਆ ਗਿਆ? ਕਿਉਂਕਿ ਇਹਨਾਂ ਦਾ ਯੂਕਰੇਨੀਅਨ ਹੈਰੀਟੇਜ ਆ, ਇਹ ਸਾਰੀਆਂ ਭਾਸ਼ਾਵਾਂ ਦਿੱਤੀਆਂ ਬੋਲ ਲੈਂਦੇ ਆ, ਤਜਰਬਾ ਇਹਨਾਂ ਦਾ ਫੋਰਨ ਅਫੇਅਰ ਦੇ ਵਿੱਚ ਬਹੁਤ ਵੱਡਾ ਆ ਤੇ ਇਹ ਬਹੁਤ ਸਟਰੋਂਗ ਚੋਇਸ ਇਸ ਅਸਾਈਨਮੈਂਟ ਦੇ ਲਈ ਬਣ ਜਾਂਦੀ ਹੈ। ਸੋ ਕੈਨੇਡਾ ਦੀ ਸਪੈਸ਼ਲ ਰਿਪਰੈਜ਼ੈਂਟੇਟਿਵ ਕ੍ਰਿਸਟੀਆ ਫਰੀਲੈਂਡ ਬਣ ਰਹੀ ਹੈ ਯੂਕਰੇਨ ਦੇ ਵਿੱਚ ਤੇ ਪੋਲੀਟੀਕਲ, ਟ੍ਰੇਡ ਜਾਂ ਸਿਕਿਉਰਿਟੀ ਇਸ਼ੂਜ਼ ਦੇ ਉੱਤੇ ਖਾਸ ਤੌਰ ਦੇ ਉੱਤੇ ਇਹ ਫੋਕਸ ਕਰਨਗੇ ਤੇ ਇਹ ਬਹੁਤ ਇੱਕ ਮਹੱਤਵਪੂਰਨ ਅਹੁਦਾ ਮੰਨਿਆ ਜਾ ਰਿਹਾ। ਅਗਲਾ ਮਾਮਲਾ ਜਿਹੜਾ BC conservative party ਦਾ ਆ, ਇਹਨਾਂ ਦੇ ਵਿੱਚ ਨਾ ਮੈਂਬਰਸ਼ਿਪ ਦੇ ਵਿੱਚ ਵਾਧਾ ਹੋਇਆ ਇੱਕਦਮ। 2100 ਨਵੇਂ ਮੈਂਬਰ ਨੇ ਇੱਕਦਮ ਸਾਈਨ ਕਰ ਲਿਆ, ਪਾਰਟੀ ਦੇ ਮੈਂਬਰ ਬਣ ਗਏ, ਤਾਂ ਕਿ ਇਹ ਜਿਹੜੀ ਆਹ ਕਲੋਨਾ ਦੇ ਵਿੱਚ ਮੀਟਿੰਗ ਹੋਣੀ ਆ, ਜਿਹੜੀ ਇਹਨਾਂ ਦੀ ਹੋਣੀ ਆ, ਜੌਨ ਰਸਟਰਡ ਦੀ ਲੀਡਰਸ਼ਿਪ ਰਿਵਿਊ ਆ, ਉਸ ਮਾਮਲੇ ਦੇ ਵਿੱਚ ਇਹ ਗੱਲ ਹੈਰਾਨੀ ਵਾਲੀ ਆ। ਆਪਾਂ ਜਾਣਦੇ ਹਾਂ ਕਿ ਜਿਹੜੇ ਇਹ ਪਾਰਟੀ ਆ, ਇਹਨਾਂ ਦੇ ਵਿੱਚ ਲੀਡਰਸ਼ਿਪ ਰਿਵਿਊ ਹੁੰਦਾ। ਕਈ ਕਾਰਨ ਹੁੰਦੇ ਆ ਵੀ ਹੁਣ ਲੀਡਰਸ਼ਿਪ ਨੂੰ ਜਿਹੜਾ ਸਾਰਾ ਉਹ ਹੈਗੇ ਆ ਬੈਠ ਕੇ ਰਿਵਿਊ। ਲੀਡਰਸ਼ਿਪ ਰਿਵਿਊ ਆਮ ਤੌਰ ਦੇ ਉੱਤੇ ਹੁੰਦਾ ਜਦੋਂ ਕੋਈ ਪੋਲੀਟੀਕਲ ਪਾਰਟੀ ਦੇ ਮੈਂਬਰ ਜਾਂ ਜਿਹੜੇ ਡੈਲੀਗੇਟ ਨੇ, ਉਹ ਆਪਸ ਦੇ ਵਿੱਚ ਬੈਠ ਕੇ ਡਿਸਾਈਡ ਕਰਦੇ ਆ ਵੀ ਜਿਹੜਾ ਇਹ ਸਾਡਾ ਹੋਣ ਵਾਲਾ ਲੀਡਰ ਆ, ਇਹਨੂੰ ਰਹਿਣਾ ਚਾਹੀਦਾ ਜਾਂ ਇਹਨੂੰ ਰਿਪਲੇਸ ਕਰ ਦੇਣਾ ਚਾਹੀਦਾ। ਪਾਰਟੀ ਦਾ ਉਹਨਾਂ ਨੇ ਸਕੇਜੂਲ ਕੀਤਾ ਇੱਕ ਰਿਵਿਊ ਕਿ ਮੈਂਬਰਸ ਜਿਹੜੇ ਨੇ ਉਹ ਜੌਨ ਰਸਟੈਡ ਦੀ ਜਿਹੜੀ ਪਰਫਾਰਮੈਂਸ ਆ ਇੱਕ ਲੀਡਰ ਵਜੋਂ ਜੱਜ ਕਰਨ। ਪਾਰਟੀ ਮੈਂਬਰ, ਔਰ ਪਾਰਟੀ ਮੈਂਬਰ ਦਾ ਮਤਲਬ ਹੈ ਜਿਹੜੇ ਨਵੇਂ ਸਾਈਨ ਅਪਸ ਨੇ ਉਹ ਵੀ, ਉਹਨਾਂ ਨੂੰ ਕਿਹਾ ਜਾਊਗਾ ਕਿ ਤੁਸੀਂ ਵੋਟ ਕਰੋ ਯੈਸ ਜਾਂ ਨੋ ਕਿ ਜਿਹੜੇ ਰਸਟਰਡ ਨੇ ਇਹਨਾਂ ਨੂੰ ਕੰਟੀਨਿਊ ਕਰਨਾ ਚਾਹੀਦਾ ਜਾਂ ਨਹੀਂ। ਲੀਡਰਸ਼ਿਪ ਰਿਵਿਊ ਇਹ ਕਹਿੰਦਾ ਕਿ ਨਾਰਮਲ ਜਿਹੜੀ ਅਕਾਊਂਟੇਬਿਲਿਟੀ ਪ੍ਰੋਸੈਸ ਆ ਕਈ ਪਾਰਟੀਆਂ ਦਾ, ਜਿਹੜਾ ਆਮ ਤੌਰ ਦੇ ਉੱਤੇ ਚਾਹੀਦਾ ਹੁੰਦਾ ਹਰ 2 ਸਾਲਾਂ ਬਾਅਦ ਜਦੋਂ ਇਲੈਕਸ਼ਨ ਹੋ ਜਾਂਦੀ ਆ, ਇਹਦਾ ਟ੍ਰਿਗਰ ਪੁਆਇੰਟ ਇਹ ਆ ਕਿ ਇਹ ਕਿਸੇ ਵੇਲੇ ਵੀ ਕਾਲ ਕੀਤੀ ਜਾ ਸਕਦੀ ਹੈ ਜੇ ਕੋਈ ਇੰਟਰਨਲ ਪ੍ਰੈਸ਼ਰ ਹੋਵੇ, ਕੋਈ ਕੰਟਰੋਵਰਸੀ ਹੋਵੇ ਉਹਦੇ ਤੋਂ ਬਾਅਦ ਵੀ ਇੱਦਾਂ ਦਾ ਮਾਮਲਾ ਜਿਹੜਾ ਸਾਹਮਣੇ ਆਉਂਦਾ ਆ। ਹੁਣ ਇਹ ਸਾਰੇ ਕੁਛ ਦੇ ਵਿੱਚ ਜਿਹੜੀ ਇਹ ਮਤਲਬ ਇਹ ਰਿਜ਼ਲਟ, ਜੇ ਇਹ ਜਿੱਤ ਜਾਂਦੇ, ਜੇ ਰਸਟਡ ਨੂੰ ਸਟਰੋਂਗ ਸਪੋਰਟ ਮਿਲਦੀ ਹੈ ਤਾਂ ਉਹ ਲੀਡਰ ਵਜੋਂ ਰਹਿਣਗੇ। ਜੇ ਇਹ ਹਾਰ ਜਾਂਦੇ ਆ, ਜੇ ਉਹ ਫੇਲ ਹੋ ਜਾਂਦੇ ਇਸ ਰਿਵਿਊ ਦੇ ਵਿੱਚ, ਤੇ ਪਾਰਟੀ ਨਵੀਂ ਲੀਡਰਸ਼ਿਪ ਨੂੰ ਕਾਲ ਕਰੂਗੀ ਤੇ ਫਿਰ ਜਿਹੜੇ ਕਿਸੇ ਹੋਰ ਨੂੰ ਚੁਣਿਆ ਜਾਊਗਾ। BC conservative ਨੇ ਪਹਿਲਾਂ ਹੀ ਰਿਵਿਊ ਜਿਹੜਾ ਇਸ ਵਕਤ ਵੀਕਲੀ ਕੀਤਾ ਆ, ਪਰ ਹੁਣ ਇਹ ਸਾਰੇ ਕੁਛ ਦੇ ਵਿੱਚ ਜਿਹੜਾ ਇੱਕ ਮੈਂਬਰਸ਼ਿਪ ਸਕੈਂਡਲ ਆ, ਉਹਨੇ ਗੱਲਬਾਤ ਹੋਰ ਜ਼ਿਆਦਾ ਵਧਾ ਦਿੱਤੀ ਹੈ। 2100 ਨਵਾਂ ਮੈਂਬਰ ਬਹੁਤ ਅਸਰ ਪਾ ਸਕਦਾ, ਫੇਅਰਨੈਸ ਜਾਂ ਜਿਹੜੀ ਲੈਜਿਟੀਮੇਸੀ ਆ ਉਹਦੀ ਵੋਟ ਦੀ, ਉਹਦੇ ਉੱਤੇ ਅਸਰ ਪੈ ਸਕਦਾ, ਪਾਰਟੀ ਦੀ ਯੂਨਿਟੀ ਤੇ ਅਸਰ ਪੈ ਸਕਦਾ। ਲੀਡਰਸ਼ਿਪ ਰਿਵਿਊ ਜਿਹੜੀ ਆ ਉਹ ਡਿਵਾਈਡ ਹੋ ਸਕਦੀ ਆ ਜਾਂ ਪਾਰਟੀ ਨੂੰ ਯੂਨਾਈਟ ਕਰ ਸਕਦੀ ਆ ਉਹਦੀ ਆਊਟਕਮ ਦੇ ਆਧਾਰ ਦੇ ਉੱਤੇ। ਰਿਵਿਊ ਨੇ ਡਿਸਾਈਡ ਕਰਨਾ ਕਿ ਇਹ BC conservative ਦਾ ਚਿਹਰਾ ਜੌਨ ਰਸਟਡ ਰਹਿੰਦੇ ਆ ਜਾਂ ਨਹੀਂ। ਹੁਣ ਉਹ ਜਿਹੜਾ ਮਾਮਲਾ ਜਿਹੜਾ ਵੀ 2100 ਮੈਂਬਰ ਕਿੱਥੋਂ ਆ ਗਿਆ ਸਿੱਧਾ ਇੱਕਦਮ ਹੀ, ਉਹਦੇ ਉੱਤੇ ਸਵਾਲ ਉੱਠ ਰਹੇ ਆ। 2100 ਮੈਂਬਰ ਬਹੁਤ ਜ਼ਿਆਦਾ ਹੁੰਦਾ ਆ, ਇੱਕਦਮ ਹੀ ਉਹਦੀ ਭਰਤੀ ਹੋ ਗਈ ਤੇ ਉਹ ਕਿੱਧਰਲੇ ਪਾਸੇ ਜਾਣਗੇ ਪਤਾ ਨਹੀਂ, ਪਰ ਇਹ ਮਾਮਲਾ ਬਹੁਤ ਵੱਡਾ ਆ। ਅੱਛਾ, ਉਹਨਾਂ ਮੈਂਬਰਾਂ ਦੀ ਡਿਟੇਲ ਨਹੀਂ ਪਤਾ। ਕਈ ਜਿਹੜੇ ਨਵੇਂ ਸਾਈਨ ਅਪਸ ਨੇ, ਉਹਨਾਂ ਨੇ ਫੇਕ ਈਮੇਲ, ਮਤਲਬ ਫੇਕ ਲੁਕਿੰਗ ਈਮੇਲ ਜਿਹੜੀਆਂ ਜਾਅਲੀ ਲੱਗਦੀਆਂ, ਉਹ ਕੀਤੀਆਂ ਆ। ਜਿੱਦਾਂ ਜਿਹੜੀ ਇੱਕ ਹੈਗੀ ਆ @getcloudmail.co, ਜਾਂ ਫੋਨ ਨੰਬਰ ਦਿੱਤਾ ਆ ਕਿ 22222 22222। ਇਹ ਨੰਬਰ ਜਿਹੜੇ ਨੇ ਬੜੇ ਮਤਲਬ ਅਜੀਬ ਨੇ। ਹੁਣ ਸੀਰੀਅਸ ਰੈੱਡ ਫਲੈਗ ਇਹ ਆ ਕਿ ਕੁਛ ਨਾਂ ਜਿਹੜੇ ਲਿਸਟ ਦੇ ਵਿੱਚ ਨੇ, ਉਹਨਾਂ ਲੋਕਾਂ ਦੇ ਨਾਂ ਨੇ ਜਿਨ੍ਹਾਂ ਦੀ ਮੌਤ ਹੋ ਚੁੱਕੀ ਆ। ਹੁਣ ਪੇਮੈਂਟ ਦਾ ਇਸ਼ੂ ਆ। ਜਿਹੜੀ ਮੈਂਬਰਸ਼ਿਪ ਆ, ਇਹ ਆਮ ਤੌਰ ਦੇ ਉੱਤੇ ਜੇ ਮੰਨ ਲਓ 2100 ਮੈਂਬਰ ਆ ਤਾਂ 2100 ਮੈਂਬਰ ਹੀ ਪੇ ਕਰੂਗਾ। 2100 ਦਾ ਮਤਲਬ 2100 ਕ੍ਰੈਡਿਟ ਜਾਂ ਡੈਬਿਟ ਕਾਰਡ ਜਾਂ 2100 ਵਾਰੀ ਕੈਸ਼ ਦਊਗਾ ਜੇ 2100 ਮੈਂਬਰ ਆ। ਹੁਣ ਇੱਥੇ ਪੇਮੈਂਟ ਦਾ ਇਸ਼ੂ ਕੀ ਆ ਰਿਹਾ ਕਿ ਮੈਂਬਰਸ਼ਿਪ ਜਿਹੜੀ ਆ, ਉਹ ਦੱਸਿਆ ਜਾ ਰਿਹਾ ਕਿ ਸਿਰਫ 3 ਕ੍ਰੈਡਿਟ ਕਾਰਡਾਂ ਤੋਂ ਪੇ ਕੀਤੀ ਆ, ਜਿਹਦਾ ਮਤਲਬ ਇਹ ਆ ਵੀ ਇਹ ਕਿਤੇ ਨਾ ਕਿਤੇ ਗੱਲਬਾਤ ਦੇ ਵਿੱਚ ਗੜਬੜੀ ਆ। ਹੁਣ ਕਾਕਸ ਮੀਟਿੰਗ ਦੇ ਵਿੱਚ ਸ਼ੁੱਕਰਵਾਰ ਨੂੰ ਜਿਹੜੇ ਰਸਟਡ ਆ, ਇਹਨਾਂ ਨੂੰ ਪੁੱਛਿਆ ਗਿਆ ਕਿ ਜਿਹੜੇ MLA ਸੀਗੇ, ਉਹ ਜਦੋਂ ਸਕੈਂਡਲ ਨੂੰ ਇਹਨੂੰ ਡਿਸਕਸ ਕਰ ਰਹੇ ਸੀ ਤੇ ਇਹਨਾਂ ਨੇ ਇਹਨਾਂ ਨੂੰ ਬਾਹਰ ਕੱਢ ਦਿੱਤਾ ਸੀ। ਹੁਣ ਰਸਟਡ ਜਿਹੜੇ ਨੇ, ਉਹਨਾਂ ਨੇ ਕਿਹਾ ਸੀ ਇੱਕ ਗਰੁੱਪ ਨੂੰ ਕਿ ਜਿਹੜੀ ਮੈਂਬਰਸ਼ਿਪ ਲਿਸਟ ਆ, ਇਹ ਡਿਲੀਟ ਕੀਤੀ ਗਈ ਹੈ। ਇਹਦੇ ਨਾਲ ਹੁਣ ਹੋਰ ਮਾਮਲਾ ਜ਼ਿਆਦਾ ਅੱਗੇ ਚਲੇ ਗਿਆ। ਕੈਮਲੂਪਸ ਦੇ MLA ਨੇ ਪੀਟਰ ਮਿਲੋਬਰ, ਉਹਨਾਂ ਨੇ ਕਿਹਾ ਆ ਕਿ ਉਹਨਾਂ ਨੇ ਕੋਈ ਡਾਕੂਮੈਂਟ ਇਦਾਂ ਦਾ ਨਹੀਂ ਦੇਖਿਆ, ਪਰ ਇਹ ਉਹ ਗੱਲ ਮੰਨਦੇ ਆ ਕਿ ਸਿਚੁਏਸ਼ਨ ਜਿਹੜੀ ਬਹੁਤ ਟਰਬਲਿੰਗ ਆ ਤੇ ਇਹਦੇ ਨਾਲ ਲੋਕਾਂ ਦਾ ਯਕੀਨ ਜਾਂਦਾ ਲੱਗ ਸਕਦਾ ਆ। ਰਸਟਡ ਨੇ ਬਾਅਦ ਦੇ ਵਿੱਚ ਇੱਕ ਈਮੇਲ ਵੀ ਭੇਜੀ ਹੈ ਜਿਹਦੇ ਵਿੱਚ ਮਾਫੀ ਮੰਗੀ ਹੈ ਕੌਕਸ ਤੋਂ ਕਿ ਉਹ ਜਿਹੜੇ ਰਿਊਮਰ ਕੁਛ ਕਿਸੇ ਦੇ ਰਿਲੇਸ਼ਨਸ਼ਿਪ ਸੀਗੇ, ਉਹਦੇ ਬਾਰੇ ਉਹ ਫੈਲਾ ਰਹੇ ਆ। ਜਿਹੜੀ ਲੀਡਰਸ਼ਿਪ ਵੋਟ ਰਿਵਿਊ ਆ, ਉਹ ਪਰਸੋਂ ਨੂੰ, ਯਾਨੀ ਕਿ ਥਰਸਡੇ ਨੂੰ ਸਕੈਜੂਅਲ ਕੀਤਾ ਆ। ਤੇ ਜਿਹੜਾ ਬਹੁਤ ਸਾਰੇ ਕਿਉਂਕਿ ਹੈਗੇ ਆ ਇਹ ਸਾਰੇ ਕੁਝ ਨਵੇਂ ਮੈਂਬਰ ਸਾਰੇ ਹੈਗੇ ਆ, ਉਹ ਇਹਦੇ ਵਿੱਚ ਵੱਡੇ ਗਿਣਤੀ ਦੇ ਵਿੱਚ ਜਿਹੜੇ ਆ ਵੋਟ ਪਾਉਣ ਆਉਣਗੇ। ਤੇ ਇਸ ਮਾਮਲੇ ਨੇ ਇੱਕ ਵਾਰੀ ਫੇਰ ਜ਼ੋਰ ਫੜ ਲਿਆ ਕਿ ਅਸਲ ਦੇ ਵਿੱਚ ਵਿਚਲੀ ਗੱਲ ਕੀ ਆ, ਇੱਕਦਮ ਜਿਹੜੇ 2100 ਮੈਂਬਰ ਆ ਇਹ ਕਿੱਥੋਂ ਆ ਗਏ, ਇਹ ਅਸਲੀ ਵੀ ਆ ਜਾਂ ਨਹੀਂ। ਅਗਲੀ ਗੱਲਬਾਤ ਆ ਕਿ ਜਿਹੜੇ ਟਰੈਵਲ ਐਕਸਪਰਟ ਨੇ ਉਹ ਹਜੇ ਵੀ ਦੱਸ ਰਹੇ ਨੇ ਕਿ ਕੈਨੇਡਾ ਦੇ ਲੋਕ ਅਮਰੀਕਾ ਵੱਲ ਜਾ ਨਹੀਂ ਰਹੇ। ਟ੍ਰੇਡ ਟੈਂਸ਼ਨ ਸੀਗੀ, ਆਪਾਂ ਸਾਰੇ ਜਾਣਦੇ ਹਾਂ, ਪਰ ਉਹਨਾਂ ਸਾਰੀਆਂ ਗੱਲਾਂ ਦੇ ਬਾਵਜੂਦ ਕੈਨੇਡੀਅਨ ਅਮਰੀਕਾ ਦੇ ਵਿੱਚ ਟਰੈਵਲ ਨਹੀਂ ਕਰ ਰਹੇ। ਜਿਹੜਾ ਆਹ ਟਾਈਮ ਦੱਸਿਆ ਜਾ ਰਿਹਾ, ਇਹ ਬੈਸਟ ਟਾਈਮ ਆ ਬੁੱਕ ਕਰਨ ਦੇ ਲਈ। ਹੁਣ ਜਿਹੜਾ ਆਹ ਇਸ ਵੇਲੇ ਸਭ ਤੋਂ ਸਸਤਾ ਆ ਟਾਈਮ ਫਲਾਈਟਸ ਬੁੱਕ ਕਰਨ ਦੇ ਲਈ ਵਿੰਟਰ ਦੀਆਂ ਜਾਂ ਸਪਰਿੰਗ ਬ੍ਰੇਕ ਦੀਆਂ, ਕਿਉਂਕਿ ਜਿਹੜੀਆਂ ਸੀਟਾਂ ਜਾਂ ਹੋਟਲ ਆ ਉਹ ਬਹੁਤ ਜ਼ਿਆਦਾ ਹਜੇ ਵੀ ਅਵੇਲੇਬਲ ਨੇ। ਜਿਹੜੇ ਬਹੁਤ ਸਾਰੇ ਕੈਨੇਡੀਅਨ ਨੇ ਉਹ ਇਸ ਵੇਲੇ ਜਿਹੜੇ ਟ੍ਰਿਪ ਬੁੱਕ ਕਰ ਰਹੇ ਆ ਅਮਰੀਕਾ ਦੇ ਵਿੱਚ, ਉਹ ਹਿਚਕਚਾ ਰਹੇ ਆ, ਉਹਨਾਂ ਨੂੰ ਲੱਗਦਾ ਵੀ ਸਾਨੂੰ ਕਰਨੇ ਨਹੀਂ ਚਾਹੀਦਾ ਜਾਂ ਉਹ ਕਰ ਨਹੀਂ ਰਹੇ। ਉਹਦਾ ਕਾਰਨ ਕਈ ਨੇ। ਇੱਕ ਤਾਂ ਇਹ ਆ ਕਿ ਜਿਹੜੀ ਪੋਲਿਟਿਕਸ ਆ, ਟਰੰਪ ਦੇ ਕਮੈਂਟ ਆ ਜਾਂ ਜਿਹੜੀ ਟ੍ਰੇਡ ਵਾਰ ਆ ਉਹਨੂੰ ਲੈ ਕੇ। ਦੂਜਾ ਜਿਹੜੇ ਟਰੈਵਲ ਨੇ US vacation ਦੇ ਵਿੱਚ, ਇਹ ਲਗਭਗ 40% ਪਿਛਲੇ ਸਾਲ ਦੇ ਮੁਕਾਬਲੇ ਡਾਊਨ ਦੱਸੀ ਜਾ ਰਹੀ ਹੈ। ਹੁਣ ਜਿਹੜਾ ਡੋਮੈਸਟਿਕ ਟਰੈਵਲ ਆ ਉਹ ਅਪ ਆ ਬਜਾਏ ਇਹਦੇ, ਮਤਲਬ ਜਿਹੜੇ ਕੈਨੇਡਾ ਵਾਲੇ ਪਹਿਲਾਂ ਅਮਰੀਕਾ ਜਾਂਦੇ ਸੀ ਉਹ ਅਮਰੀਕਾ ਨਹੀਂ ਜਾ ਰਹੇ, ਸਗੋਂ ਇੱਥੋਂ ਦਾ ਡੋਮੈਸਟਿਕ ਟਰੈਵਲ ਜਿਹੜਾ ਕੈਨੇਡਾ ਦੇ ਵਿਦਨ ਕੈਨੇਡਾ ਟਰੈਵਲ ਆ ਉਹ ਵੱਧ ਗਿਆ। ਵਿਕਟੋਰੀਆ ਦੇ ਵਿੱਚ, ਬੈਂਫ ਦੇ ਵਿੱਚ, ਹੈਲੀਫੈਕਸ ਦੇ ਵਿੱਚ। ਜਿਹੜੀ ਕਾਰ ਰੈਂਟਲ ਸ਼ਾਰਟੇਜ ਦਾ ਮਾਮਲਾ ਆ, ਪਿਛਲੀ ਸਮਰ ਦੇ ਵਿੱਚ ਕੈਨੇਡਾ ਦੇ ਵਿੱਚ ਰੈਂਟਲ ਕਾਰ ਦੀ ਸ਼ਾਰਟੇਜ ਹੋ ਗਈ ਸੀ, ਤੇ ਕਿਉਂਕਿ ਬਹੁਤ ਸਾਰੇ ਲੋਕ ਸੀ ਜਿਹੜੇ ਆਪਣੇ ਦੇਸ਼ ਦੇ ਵਿੱਚ ਹੀ ਰਹਿਣਾ ਚਾਹੁੰਦੇ ਆ, ਅਮਰੀਕਾ ਨਹੀਂ ਜਾਣਾ ਚਾਹੁੰਦੇ। ਈਵਨ ਜਿਹੜੀਆਂ ਫਲਾਈਟਸ ਨੇ ਅਮਰੀਕਾ ਦੇ ਵਿੱਚ ਸਸਤੀਆਂ ਨੇ ਇਸ ਵੇਲੇ, ਤੇ ਕਿਹਾ ਜਾ ਰਿਹਾ ਵੀ ਇਹ ਸਭ ਤੋਂ ਸਹੀ ਸਮਾਂ ਆ ਫਲਾਈਟਸ ਬੁੱਕ ਕਰਨ ਦਾ। ਤਾਂ ਇਹ ਸਾਰੇ ਕੁਛ ਦੇ ਬਾਵਜੂਦ ਕਹਿ ਲਓ ਕਿ ਇਸ ਵੇਲੇ ਜਿਹੜੀਆਂ ਫਲਾਈਟ ਸਸਤੀਆਂ ਹੋਣ ਦੇ ਬਾਵਜੂਦ ਜਦੋਂ ਉੱਥੇ ਤੁਸੀਂ ਚਲੇ ਜਾਂਦੇ, ਉੱਥੋਂ ਦਾ ਫੂਡ, ਹੋਟਲ, ਜਿਹੜੀ ਟਰਾਂਸਪੋਰਟ ਆ ਜਾਂ ਜਿਹੜੀਆਂ ਟਿਪ ਜਾਂ ਕਰੰਸੀ ਐਕਸਚੇਂਜ ਆ, ਉਹ ਸਾਰਾ ਕੁਛ ਬਹੁਤ ਮਹਿੰਗਾ ਆ। ਦੂਜੇ ਡੈਸਟੀਨੇਸ਼ਨ ਜਿਹੜੇ ਕੈਨੇਡੀਅਨਸ ਨੇ ਉਹ ਮੈਕਸੀਕੋ ਨੂੰ ਚੂਜ਼ ਕਰ ਰਹੇ ਆ ਬਹੁਤ ਜ਼ਿਆਦਾ, ਜਾਂ ਡੋਮਿਨਿਕਨ ਰਿਪਬਲਿਕ ਨੂੰ, ਜਮਾਇਕਾ ਨੂੰ, ਯੂਰਪ ਨੂੰ, ਆਸਟ੍ਰੇਲੀਆ ਨੂੰ, ਜਾਪਾਨ ਨੂੰ, ਅਰਜਨਟਾਈਨਾ ਨੂੰ, ਜਾਂ ਹਜੇ ਵੀ ਜਿਹੜੇ ਦੇਖ ਰਹੇ ਆ। ਔਰ ਇਹ ਸਾਰੇ ਕੁਛ ਦੇ ਬਾਵਜੂਦ ਜਿਹੜਾ ਕਾਸਟ ਡਿਫਰੈਂਸ ਆ ਉਹਦੇ ਵਿੱਚ ਬਹੁਤ ਫਰਕ ਆ। ਜਿਹੜੀ ਕੈਨੇਡੀਅਨ ਏਅਰਲਾਈਨਸ ਆ ਉਹ ਜ਼ਿਆਦਾ ਰੂਟ ਐਡ ਕਰ ਰਹੀਆਂ ਯੂਰਪ ਨੂੰ ਤੇ ਦੂਜੇ ਦੇਸ਼ਾਂ ਨੂੰ, ਜਾਣੀ ਕਿ ਕਿਉਂਕਿ ਡਿਮਾਂਡ ਸ਼ਿਫਟ ਹੋ ਰਹੀ ਹੈ। ਜਿਹੜੀਆਂ ਫਲਾਈਟਾਂ ਪਹਿਲਾਂ ਅਮਰੀਕਾ ਨੂੰ ਜਾਣੀਆਂ ਹੁੰਦੀਆਂ ਸੀ ਉਹ ਸਾਰੀਆਂ ਇੱਧਰ ਨੂੰ ਲੋਕ ਜਾਣ ਲੱਗ ਪਏ ਆ। ਔਰ ਇੱਥੋਂ ਤੱਕ ਕਿ ਲਗਾਤਾਰ 7 ਮਹੀਨੇ ਬਾਅਦ ਬਹੁਤ ਥੋੜ੍ਹੇ ਲੋਕ ਆ ਜਿਹੜੇ BC ਦੇ ਡਰਾਈਵਰ ਆ ਉਹ US cross ਕਰਕੇ ਜਾ ਰਹੇ ਆ। ਅਗਸਤ ਦੇ ਵਿੱਚ ਕ੍ਰੋਸਿੰਗ 39% ਥੱਲੇ ਨੂੰ ਗਈ ਆ।
ਜਿਹੜੀ ਟਰੈਵਲ ਟਿਪ ਆ ਕਿ ਜਿਹੜਾ ਪੈਸੇ ਨੂੰ ਬਚਾਉਣ ਦੇ ਲਈ ਕਰਾਊਡ ਨੂੰ ਜਿਹੜਾ ਅਵਾਇਡ ਕਰਨ ਲਈ ਐਕਸਪਰਟ ਜਿਹੜੇ ਨੇ ਉਹ ਸੁਜੈਸਟ ਕਰ ਰਹੇ ਆ ਕਿ ਜਿਹੜੀ ਆਫ ਪੀਕ ਮੰਥਸ ਜਿਵੇਂ ਨਵੰਬਰ ਆ, ਉਹਦੇ ਵਿੱਚ ਜ਼ਿਆਦਾ ਸੌਖੀ ਆ ਬਜਾਏ ਇਹਦੇ ਕਿ ਦਸੰਬਰ ਹੌਲੀਡੇ ਸੀਜ਼ਨ ਦੇ ਵਿੱਚ ਜਾਇਆ ਜਾਵੇ। ਪਰ ਅਜੇ ਵੀ ਜਿਹੜੇ ਲੋਕ ਨੇ ਉਹ ਇੱਧਰਲੇ ਪਾਸੇ ਜਾ ਨਹੀਂ ਰਹੇ। ਅਗਲੀ ਗੱਲਬਾਤ ਆ BC ਦਾ ਜਿਹੜਾ ਬਜਟ ਆ ਜਾਂ ਇਸ ਕੁਆਟਰ ਦੀ ਜਿਹੜੀ ਰਿਪੋਰਟ ਆ, ਉਹਦੇ ਵਿੱਚ ਇੱਕ ਟੋਬੈਕੋ ਸੈਟਲਮੈਂਟ ਦੀ ਗੱਲ ਕੀਤੀ ਜਾ ਰਹੀ ਹੈ ਕਿ BC ਨੂੰ 3.7 ਬਿਲੀਅਨ ਡਾਲਰ ਮਿਲਣੇ ਆ, ਜਿਹੜੇ 18 ਸਾਲਾਂ ਦੇ ਵਿੱਚ ਵੱਡੀਆਂ ਜਿਹੜੀਆਂ ਟੋਬੈਕੋ ਲਾਸੂਟ ਆ ਉਹਦੇ ਵਿੱਚੋਂ। ਜਿਹੜੇ ਫਾਈਨੈਂਸ ਮਿਨਿਸਟਰ ਨੇ ਸਾਡੇ ਬ੍ਰੈਂਡਾ ਬੇਲੀ, ਉਹਨਾਂ ਨੇ ਕਾਊਂਟ ਕੀਤਾ ਹੈ ਕਿ 2.7 ਬਿਲੀਅਨ ਡਾਲਰ ਜਿਹੜਾ ਅੱਜ ਦੀ ਵੈਲਿਊ ਤੱਕ ਡਿਸਕਾਊਂਟ ਕਰਕੇ ਈਅਰ ਦੇ ਬਜਟ ਦੇ ਵਿੱਚ ਰੱਖਿਆ ਗਿਆ ਆ। ਸੱਚਾਈ ਇਹ ਆ ਕਿ BC ਨੂੰ ਸਿਰਫ 936 ਮਿਲੀਅਨ ਡਾਲਰ ਇਸ ਸਾਲ ਮਿਲਣੇ ਆ ਤੇ ਬਾਕੀ ਜਿਹੜੀ ਰਕਮ ਆ ਉਹ ਲਗਭਗ ਅਗਲੇ 2 ਦਹਾਕਿਆਂ ਦੇ ਵਿੱਚ ਮਿਲਣੀ ਆ ਤੇ ਪ੍ਰੋਵਿੰਸ ਨੂੰ ਹਜੇ ਵੀ ਮਨੀ ਜਿਹੜੀ ਆ ਉਹ ਬੋਰੋ ਕਰਨੀ ਪਊਗੀ। ਹੁਣ ਇਹ ਕਿਹਾ ਜਾ ਰਿਹਾ ਕਿ ਜਿਹੜੀ ਇਹ ਨਾਰਮਲ ਅਕਾਊਂਟਿੰਗ ਮੈਥਡ ਆ, ਪਰ ਆਲੋਚਕ ਜਿਹੜੇ ਕਹਿੰਦੇ ਕਿ ਇਹ ਟ੍ਰਿਕ ਆ ਜਿਹਦੇ ਨਾਲ ਬਜਟ ਨੂੰ ਬਿਹਤਰ ਬਣਾਇਆ ਜਾ ਰਿਹਾ। ਜਿੱਦਾਂ ਅਲਬਰਟਾ ਹੈ ਫੋਰ ਐਗਜ਼ਾਮਪਲ, ਉਹਨਾਂ ਨੇ ਜਿਹੜੀ ਇੱਕ ਬਹੁਤ ਛੋਟਾ ਜਿਹਾ ਪਾਰਟ ਲਿਆ ਇਸ ਟੋਬੈਕੋ ਸੈਟਲਮੈਂਟ ਦੇ ਵਿੱਚੋਂ। ਬਜਟ ਦੇ ਵਿੱਚ ਡੈਫੀਸਿਟ BC ਦੇ ਵਿੱਚ ਹਜੇ ਵੀ ਬਹੁਤ ਜ਼ਿਆਦਾ ਆ। ਭਾਵੇਂ ਇਹ ਇੱਕ ਵਾਰੀ ਪੇਮੈਂਟ ਵੱਡੀ ਆ ਜਾਣੀ ਹੈ ਇਹਨਾਂ ਦੇ ਕੋਲ, ਹਜੇ ਵੀ ਜਿਹੜਾ ਰਿਕਾਰਡ ਡੈਫੀਸਿਟ ਆ 11.6 ਬਿਲੀਅਨ ਡਾਲਰ ਦਾ ਇਸ ਸਾਲ ਦੇ ਵਿੱਚ ਦੱਸਿਆ ਜਾ ਰਿਹਾ। ਇਹਦੇ ਤੋਂ ਬਿਨਾਂ ਕਹਿ ਲਓ ਕਿ ਜਿਹੜਾ ਆ ਉਹ ਹੋਰ ਜ਼ਿਆਦਾ ਸੰਕਟ ਪੈਦਾ ਹੋਣਾ ਸੀ। ਚੀਜ਼ਾਂ ਜਿਹੜੀਆਂ ਉਹ ਅਗਲੇ ਵਾਰੀ ਹੋਰ ਵਿਗੜਦੀਆਂ ਨਜ਼ਰ ਆ ਰਹੀਆਂ। ਜੇ ਐਤਕੀ 11.6 ਬਿਲੀਅਨ ਆ ਤਾਂ ਆਉਣ ਵਾਲੇ ਸਾਲ ਦੇ ਵਿੱਚ 12.6 ਬਿਲੀਅਨ ਡੈਫੀਸਿਟ ਅਗਲੇ ਸਾਲ ਦੱਸਿਆ ਜਾ ਰਿਹਾ ਤੇ ਜਿਹੜੇ 12 ਬਿਲੀਅਨ ਜਿਹੜਾ 27 28 ਦੇ ਵਿੱਚ ਦੱਸਿਆ ਜਾ ਰਿਹਾ ਤੇ ਜਿਹੜੀ ਆ ਕਹਿ ਲਓ ਕਿ ਅਗਲੀ ਇਲੈਕਸ਼ਨ ਤੋਂ ਪਹਿਲਾਂ। BC ਨੇ ਟੋਟਲ ਜਿਹੜਾ ਡੈਟ ਆ ਇਹਨਾਂ ਦਾ 155 ਬਿਲੀਅਨ ਦੇ ਉੱਤੇ ਪਹੁੰਚ ਚੁੱਕਿਆ, ਜਿਹੜਾ ਕਿ 99 ਬਿਲੀਅਨ ਸੀਗਾ ਸਾਬਕਾ ਜਿਹੜੇ ਪ੍ਰੀਮੀਅਰ ਜੌਨ ਹੌਰਗਨ ਦੇ ਵੇਲੇ। ਸਿਰਫ 3 ਸਾਲਾਂ ਦੇ ਵਿੱਚ ਪ੍ਰੀਮੀਅਰ ਡੇਵਿਡ ਈਬੀ ਨੇ 66 ਬਿਲੀਅਨ ਡਾਲਰ ਦਾ that ਹੋਰ ਐਡ ਕਰ ਦਿੱਤਾ। ਮਤਲਬ 3 ਸਾਲ ਪਹਿਲਾਂ ਇਹ 99 ਬਿਲੀਅਨ ਸੀਗਾ ਤੇ ਇਹਦੇ ਵਿੱਚ 66 ਬਿਲੀਅਨ ਡਾਲਰ ਹੋਰ ਐਡ ਕਰ ਦਿੱਤਾ ਗਿਆ। ਪੈਸਾ ਗਿਆ ਕਿੱਥੇ? ਜਿਹੜਾ ਅੱਧਾ ਨਵਾਂ ਡੈਟ ਆ ਉਹਨੂੰ ਡੇ ਟੂ ਡੇ ਐਕਸਪੈਂਸਸ ਦੇ ਲਈ, ਜਿਵੇਂ ਸਟਾਫ ਆ, ਆਪਰੇਸ਼ਨ ਆ, ਉਹਦੇ ਲਈ, ਨਾ ਕਿ ਸਿਰਫ ਸਕੂਲ ਬਣਾਏ ਜਾਂ ਹਸਪੀਟਲ ਬਣਾਏ ਆ। ਸਰਕਾਰ ਦਾ ਡਿਫੈਂਸ ਕੀ ਆ? ਉਹਨਾਂ ਨੇ ਕੋਵਿਡ-19 ਨੂੰ ਬਲੇਮ ਕੀਤਾ, ਮਹਿੰਗਾਈ ਨੂੰ ਬਲੇਮ ਕੀਤਾ ਤੇ ਜਿਹੜਾ ਗਲੋਬਲ ਇਸ਼ੂਸ ਹੈਗੇ ਆ। ਪਰ ਕ੍ਰਿਟਿਕ ਕਹਿੰਦੇ ਆ ਕਿ ਜੌਨ ਹੌਰਗਨ ਨੇ ਜਿਹੜਾ ਮੈਨੇਜ ਕੀਤਾ ਸੀ ਸਰਪਲਸ ਕੋਵਿਡ ਤੋਂ ਬਾਅਦ ਤੇ 6 ਬਿਲੀਅਨ ਡਾਲਰ ਦਾ ਇੱਕ ਉਹਦੇ ਵਿੱਚ ਜਿਹੜਾ ਕੁਸ਼ਨ ਸੀਗਾ। ਹੁਣ ਕ੍ਰਿਟਿਕ ਇਹ ਵੀ ਕਹਿੰਦੇ ਆ ਕਿ ਇਹ ਮੂਵ ਨੂੰ ਇੱਕ ਕਹਿ ਲਓ ਕਿ ਦੇਖਿਆ ਜਾ ਰਿਹਾ ਉਸ ਤਰੀਕੇ ਦੇ ਨਾਲ ਕਿ ਇਸ ਤਰੀਕੇ ਦੇ ਨਾਲ ਜਿਹੜੇ ਹੌਰਗਨ ਨੇ, ਉਹਨਾਂ ਨੇ ਆਪਣੇ ਆਪ ਨੂੰ ਸਰਪਲਸ ਕੀਤਾ, that reduce ਕੀਤਾ, ਪਰ ਡੇਵਿਡ ਈਬੀ ਦੇ ਅੰਡਰ ਜਿਹੜੀ ਐਨਡੀਪੀ ਆ, ਉਹ ਰਿਕਾਰਡ ਡੈਫੀਸਿਟ ਦੇ ਵੱਲੋਂ ਜਾ ਰਹੀ ਹੈ, ਜਿਹੜੀ ਕਿ ਇੱਕ ਬਹੁਤ ਵੱਡਾ ਸੰਕਟ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ। ਅਗਲੀ ਗੱਲਬਾਤ, ਫੂਡ ਬੈਂਕਸ ਕੈਨੇਡਾ ਦੀ ਰਿਪੋਰਟ ਰਿਲੀਜ਼ ਕੀਤੀ ਗਈ ਹੈ, 2025 ਦੀ ਪਾਵਰਟੀ ਰਿਪੋਰਟ ਕਾਰਡ, ਜਿਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਕੈਨੇਡਾ ਕਿਸ ਤਰੀਕੇ ਦੇ ਨਾਲ ਗਰੀਬੀ ਨੂੰ ਐਡਰੈਸ ਕਰ ਰਿਹਾ ਜਾਂ ਹਾਲਤ ਕੀ ਹੈ। ਓਵਰਆਲ ਗ੍ਰੇਡ ਕੈਨੇਡਾ ਨੂੰ ਡੀ ਗ੍ਰੇਡ ਮਿਲਿਆ ਓਵਰਆਲ, ਜਿਹੜਾ ਕਿ ਇੱਕ ਮਤਲਬ ਮਾੜਾ ਮਾਰਕ ਆ ਕਹਿ ਲਓ। ਫੂਡ ਇਨਸਿਕਿਉਰਿਟੀ ਬਹੁਤ ਆ। ਰਿਪੋਰਟ ਇਹ ਕਹਿੰਦੀ ਆ ਕਿ 4 ਦੇ ਵਿੱਚੋਂ ਇੱਕ ਕੈਨੇਡੀਅਨ ਨੂੰ ਫੂਡ ਇਨਸਿਕਿਉਰਿਟੀ ਦਾ ਸਾਹਮਣਾ ਕਰਨਾ ਪੈ ਰਿਹਾ ਆ ਤੇ ਚਿੰਤਾ ਇਹ ਆ ਕਿ ਜਿਹੜੀ ਉਹਦੇ ਮਤਲਬ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਉਹਨੂੰ ਰੋਟੀ ਵੀ ਜਾਂ ਖਾਣਾ ਪੀਣਾ ਵੀ ਨਹੀਂ ਪੂਰਾ ਮਿਲਣਾ। ਕੈਨੇਡਾ ਅਸਲ ਦੇ ਵਿੱਚ ਅਨਐਮਪਲੋਇਮੈਂਟ ਦੇ ਮਾਮਲੇ ਦੇ ਉੱਤੇ ਵੀ ਫੇਲ ਹੋਇਆ, ਸਪੈਸ਼ਲੀ ਜਿਹੜੀ ਯੂਥ ਅਨਐਮਪਲੋਇਮੈਂਟ ਆ, ਉਹ 1/3 ਵੱਧ ਗਈ ਆ 23 ਤੋਂ ਬਾਅਦ। ਦੂਜਾ ਜਿਹੜਾ ਬੈਟਰ ਗ੍ਰੇਡ ਆ, ਉਹ ਸੀ ਸੀਗਾ ਲੈਜਿਸਲੇਚਰ ਪ੍ਰੋਗਰੈਸ ਦੇ ਵਿੱਚ। ਮਤਲਬ ਇਹ ਆ ਕਿ ਨਵੇਂ ਜਿਹੜੇ ਪ੍ਰੋਗਰਾਮ ਨੇ, ਉਹ ਹਜੇ ਵੀ ਇਸ ਚੀਜ਼ ਦੀ ਮਦਦ ਕਰ ਰਹੇ ਆ। ਨਵੇਂ ਪ੍ਰੋਗਰਾਮ ਕਿਹੜੇ ਨੇ? Canadian Dental Care Plan, National School Food Program। ਇਹਨਾਂ ਸਾਰਿਆਂ ਨੂੰ ਦੇਖਿਆ ਜਾ ਰਿਹਾ ਕਿ ਇਹ ਜਿਹੜੇ ਫਾਈਨੈਂਸ਼ੀਅਲ ਸਟ੍ਰੇਨ ਆ, ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਘਟਾਉਂਦੇ ਆ। ਜਿਹੜੀ ਸੀਈਓ ਨੇ ਕ੍ਰਿਸਟਿਨ ਬ੍ਰੈਡਸਲੇ, ਜਿਹੜੇ ਇਹਦੇ ਚੈਰਿਟੀ ਦੇ ਸੀਈਓ ਨੇ, ਉਹਨਾਂ ਨੇ ਵਾਰਨਿੰਗ ਇਹ ਦਿੱਤੀ ਆ ਕਿ ਚੈਰਿਟੀਜ਼ ਨੂੰ ਜਿਹੜਾ ਬਰਡਨ ਆ, ਆਪਣੇ ਉੱਤੇ ਲੈ ਕੇ ਚੱਲਣਾ ਪੈਣਾ ਤੇ ਸਰਕਾਰ ਨੂੰ ਇਹ ਸਾਰੇ ਸੇਫਟੀ ਨੈਟ ਨੂੰ ਹੋਰ ਮਜ਼ਬੂਤ ਕਰਨ ਦੀ ਲੋੜ ਆ। ਹੁਣ ਜਿਹੜਾ EI system ਆ, ਆਊਟਡੇਟਡ ਆ। ਇੰਪਲੋਇਮੈਂਟ ਇੰਸ਼ੋਰੈਂਸ ਸਟਿਲ ਇੱਦਾਂ ਕੰਮ ਕਰਦਾ ਜਿੱਦਾਂ ਇਹ 1990 ਦੇ ਵਿੱਚ ਕੰਮ ਕਰਦਾ ਸੀ। ਇਹ ਜਿਹੜੇ ਅੱਜ ਦੇ ਜਿਹੜੇ ਕੰਟਰੈਕਟ ਵਰਕਰ ਆ ਜਾਂ ਜਿਹੜਾ ਅੱਜ ਦਾ ਜਿਹੜਾ ਵਰਕਰ ਆ, ਉਹਨੂੰ ਚੰਗੀ ਤਰ੍ਹਾਂ ਕਵਰ ਨਹੀਂ ਕਰਦਾ। ਹੁਣ ਜਿਹੜੀ ਇਸ ਵੇਲੇ ਟਫ ਇਕਨੋਮਿਕ ਟਾਈਮ ਆਪਾਂ ਸਾਰੇ ਜਾਣਦੇ ਆ, ਇਹਦੇ ਵਿੱਚ ਇਹ ਵੀ ਕੀਤਾ ਗਿਆ ਕਿ ਜਿਹੜਾ ਪ੍ਰੋਗਰਾਮ ਆ, ਇਹਨੂੰ ਜ਼ਿਆਦਾ ਲੋਕਾਂ ਨੂੰ ਮਦਦ ਕਰਨੀ ਚਾਹੀਦੀ ਹੈ ਤਾਂ ਕਿ ਇਹਨੂੰ ਬਚਾਇਆ ਜਾ ਸਕੇ। ਭਾਵੇਂ ਕਿ ਗ੍ਰੇਡ ਮਾੜਾ ਆ, ਫੂਡ ਬੈਂਕ ਕੈਨੇਡਾ ਇਹ ਕਹਿੰਦੀ ਆ ਕਿ ਹੁਣ ਪ੍ਰੋਗਰਾਮ ਜਿਹੜੇ ਨਵੇਂ ਸਟਾਰਟ ਹੋਣਗੇ ਤੇ ਚਾਹੁੰਦੇ ਆ ਕਿ ਸਰਕਾਰ ਨੂੰ ਕਿ ਇੱਕ ਮੋਮੈਂਟਮ ਬਿਲਡ ਕਰਨ ਸਾਰੇ ਕੁਛ ਦੇ ਲਈ। ਸੋ ਇਸ ਚੀਜ਼ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜੀ ਇਸ ਵੇਲੇ, ਕਿਉਂਕਿ ਕੈਨੇਡਾ ਜਿਹੜਾ ਆਰਥਿਕ ਸੰਕਟ ਦੇ ਵਿੱਚੋਂ ਵੀ ਲੰਘ ਰਿਹਾ, ਉਹ ਵੀ ਇੱਕ ਬਹੁਤ ਵੱਡੀ ਸਮੱਸਿਆ ਹੈ ਤੇ ਉਸ ਸੰਕਟ ਦੇ ਵਿੱਚੋਂ ਜਿਹੜੇ ਵਲਨਰੇਬਲ ਲੋਕ ਨੇ, ਉਹਨਾਂ ਦੇ ਉੱਤੇ ਇਹਦਾ ਜ਼ਿਆਦਾ ਅਸਰ ਪੈ ਰਿਹਾ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।